ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਖਵੀਰ ਸਿੰਘ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪ੍ਰੋਫਾਈਲ ਤੇ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਮੈਂ ਪਹੁੰਚਿਆ ਪਿੰਡ ਪੁਰਾਣਾ ਸ਼ਾਲਾ, ਜਿਹੜਾ ਕਿ ਅ, ਬਿਲਕੁਲ ਪਾਕਿਸਤਾਨ ਬਾਰਡਰ ਤੋਂ ਬਿਲਕੁਲ ਨਜ਼ਦੀਕ ਪੈਂਦਾ ਤੇ ਇਹ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਪੈਂਦਾ ਹੈ ਤੇ ਗੁਰਦਾਸਪੁਰ ਤੋਂ ਕੋਈ ਤੇਰਾਂ ਚੌਦਾਂ ਕਿਲੋਮੀਟਰ ਤੇ ਵਸਿਆ ਇਹ ਪਿੰਡ। ਬਹੁਤ ਪੁਰਾਣਾ ਪਿੰਡ ਹੈ, ਇਹ ਆਜ਼ਾਦੀ ਤੋਂ ਪਹਿਲੇ ਦਾ ਵਸਿਆ ਹੋਇਆ ਇਹ ਪੁਰਾਣਾ ਸ਼ਾਲਾ ਪਿੰਡ ਹੈ। ਆਜ਼ਾਦੀ ਤੋਂ ਬਾਅਦ ਇਸ ਪਿੰਡ ਵਿੱਚ ਬਹੁਤ ਸਾਰੇ ਸਰਪੰਚ ਬਣੇ। ਉਸ ਤੋਂ ਪਹਿਲਾਂ ਸਾਰਾ ਇਸ ਪਿੰਡ ਦਾ ਜੋ ਪਹਿਲਾ ਸਰਪੰਚ ਸੀ ਉਹ ਸਰਦਾਰ ਨਿਰੰਜਨ ਸਿੰਘ ਸੀ ਸੀ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਸਰਪੰਚ ਬਣੇ ਉਹ ਸਰਦਾਰ ਦੀਵਾਨ ਸਿੰਘ ਸੀ, ਜਿਨ੍ਹਾਂ ਦੀ ਕਾਰਗੁਜ਼ਾਰੀ ਅਜੇ ਤੱਕ ਵੀ ਅਸੀਂ ਜਦੋਂ ਪਿੰਡ 'ਚ ਕਿਤੇ ਗੱਲ ਹੁੰਦੀ ਹੈ ਤੇ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਚਰਚਾ ਹੁੰਦੀ ਹੈ। ਉਹਨਾਂ ਅ, ਸਰਪੰਚ ਸਾਹਿਬ ਕਰਕੇ, ਸਰਪੰਚ ਦੀਵਾਨ ਸਿੰਘ ਜੀ ਕਰਕੇ ਸਾਡੇ ਪਿੰਡ ਦੇ ਵਿੱਚ ਬਿਜਲੀ ਘਰ ਬਣਿਆ ਸੀ, ਉਹਨਾਂ ਕਰਕੇ ਸਾਡੇ ਪਿੰਡ ਦੇ ਵਿੱਚ ਫੋਕਲ ਪੁਆਇੰਟ ਬਣਿਆ ਸੀ, ਉਹਨਾਂ ਕਰਕੇ ਬੱਚਿਆਂ ਦੀ ਜਿਹੜੀ ਗਰਾਊਂਡ ਹੈ ਇਹ ਵੀ ਬਣੀ ਸੀ, ਜਿਹੜੀ ਤੁਸੀਂ ਦੇਖ ਰਹੇ ਹੋ ਤੇ ਬੱਚੇ ਇੱਥੇ ਖੇਡ ਰਹੇ ਨੇ। ਉਸ ਤੋਂ ਬਾਅਦ ਪਿੰਡ ਦੇ ਵਿੱਚ ਹਸਪੀਟਲ ਵੀ ਸੀ, ਜਿਹੜਾ ਅੱਜ ਕੱਲ੍ਹ ਉਹ ਸ਼ਿਫਟ ਹੋ ਕੇ ਪਿੰਡ ਜਗਤਪੁਰ ਜਾ ਚੁੱਕਿਆ।
ਇਹ ਉਹਦੀਆਂ ਹੱਥਾਂ ਦੀਆਂ ਬਣੀਆਂ ਫੋਕਲ।
ਦੋਸਤੋ, ਤੁਹਾਨੂੰ ਅ, ਦੱਸਣ ਦਾ ਕਾਰਨ ਸਿਰਫ ਇਹੀ ਹੈ, ਨਾਲ ਨਾਲ ਤੁਸੀਂ ਵੀਡੀਓ ਵੀ ਦੇਖਦੇ ਜਾਓਗੇ ਵੀ ਸਰਦਾਰ ਦੀਵਾਨ ਸਿੰਘ ਜੀ ਦੇ ਅ, ਸਰਪੰਚੀ ਤੋਂ ਬਾਅਦ, ਉਹਨਾਂ ਦੇ ਸਵਰਗਵਾਸ ਤੋਂ ਬਾਅਦ ਬਹੁਤ ਸਾਰੇ ਪਿੰਡ ਦੇ ਹੋਰ ਵੀ ਸਰਪੰਚ ਬਣੇ। ਸ- ਉਹਨਾਂ ਤੋਂ ਬਾਅਦ ਉਹਨਾਂ ਦੇ ਬ੍ਰਦਰ ਸਰਦਾਰ ਮਹਿੰਦਰ ਸਿੰਘ ਜੀ ਸਰਪੰਚ ਬਣੇ, ਸਰਦਾਰ ਜੋਗਾ ਸਿੰਘ ਜੀ ਸਰਪੰਚ ਬਣੇ, ਸਰਦਾਰ ਗਿਆਨੀ ਬਾਬਾ ਸਿੰਘ ਜੀ ਬਣੇ, ਸਰਦਾਰ ਗਿਆਨੀ ਬਾਬਾ ਸਿੰਘ ਜੀ ਚੱਕੀ ਵਾਲੇ ਸਰਪੰਚ ਬਣੇ, ਸਰਦਾਰ ਟਹਿਲ ਸਿੰਘ ਜੀ ਸਰਪੰਚ ਬਣੇ। ਟਹਿਲ ਸਿੰਘ ਜੀ ਦਾ ਵੀ ਕਾਰ ਕਾਰਜਕਾਲ ਇਸ ਪਿੰਡ ਵਿੱਚ ਸਰਪੰਚੀ ਦਾ ਕਾਫੀ ਅ, ਲੰਬਾ ਸਮਾਂ ਉਹਨਾਂ ਨੇ ਸਰਪੰਚੀ ਜਿਹੜੀ ਹੈ ਇਸ ਪਿੰਡ ਵਿੱਚ ਕੀਤੀ ਤੇ ਉਹਨਾਂ ਦੇ ਕਾਰਜਕਾਲ ਵਿੱਚ ਵੀ ਕਾਫੀ ਕੰਮ ਹੋਏ। ਦੋਸਤੋ, ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਦਾ ਮਤਲਬ ਇਹ ਹੈ ਵੀ ਜਿੱਦਾਂ ਅਸੀਂ ਜੋ ਵੀ ਸਰਪੰਚ ਜਾਂ ਕੋਈ ਸਰਕਾਰ ਆਉਂਦੀ ਹੈ, ਸਰਪੰਚ ਦੇ ਨਾਲ ਨਾਲ ਸਾਡਾ ਪਿੰਡ ਵਾਸੀਆਂ ਦਾ ਵੀ ਬਹੁਤ ਫਰਜ਼ ਬਣਦਾ ਵੀ ਜਿਹੜੀਆਂ ਚੀਜ਼ਾਂ ਉਹਨਾਂ ਕਰਕੇ ਮੇਨਟੇਨ ਹੋਈਆਂ ਜਾਂ ਆਈਆਂ ਪਿੰਡ ਦੇ ਵਿੱਚ ਜਾਂ ਸਰਕਾਰ ਨੇ ਬਣਵਾਈਆਂ, ਤੇ ਸਾਡਾ ਵੀ ਫਰਜ਼ ਬਣਦਾ ਵੀ ਉਹਨੂੰ ਸਮੇਂ-ਸਮੇਂ ਸਿਰ ਸੰਭਾਲੀਏ, ਉਹਦੀ ਮੇਨਟੇਨੈਂਸ ਕਰੀਏ ਤੇ ਉਹਨੂੰ ਹੋਰ ਵੀ ਅੱਗੇ ਇੱਕ ਮੋਟੀਵੇਸ਼ਨ ਵਾਸਤੇ, ਅੱਗੇ ਦੇ ਬੱਚਿਆਂ ਵਾਸਤੇ ਵੀ ਉਹ ਦਿਖਾਉਣ ਵਾਸਤੇ ਜਿਹੜਾ ਉਹ ਸਾਨੂੰ ਚੰਗਾ ਲੱਗੇਗਾ। ਸਾਡੇ ਪਿੰਡ ਦੇ ਵਿੱਚ ਇੱਕ ਵਾਟਰ ਸਪਲਾਈ ਦੀ ਟੈਂਕੀ ਵੀ ਹੈ, ਪਤਾ ਨਹੀਂ ਉਹ ਕਦੇ ਸਾਫ਼ ਕੀ ਹੋਈ ਕਿ ਨਹੀਂ, ਸ਼ਾਇਦ ਉਹ ਰੱਬ ਹੀ ਜਾਣਦਾ। ਦੂਸਰਾ ਦੋਸਤੋ, ਉਸ ਅ, ਸਰਪੰਚ ਟਹਿਲ ਸਿੰਘ ਜੀ ਦੇ ਸਵਰਗਵਾਸ ਤੋਂ ਬਾਅਦ ਪਿੰਡ ਦੀਆਂ ਚੋਣਾਂ ਹੋਈਆਂ ਤੇ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਹੋਣਹਾਰ ਸਰਪੰਚ ਜੋ ਚੁਣੇ ਗਏ, ਯੰਗ ਜਿਹੜਾ ਲੜਕਾ ਉਹ ਬਲਜੀਤ ਸਿੰਘ ਜੀ ਚੁਣਿਆ ਗਿਆ, ਜਿਹੜਾ ਅੱਜ ਕੱਲ੍ਹ ਚੇਅਰਮੈਨ ਵੀ ਹੈ ਆਮ ਆਦਮੀ ਪਾਰਟੀ ਦੇ। ਤੇ ਲੋਕਾਂ ਨੂੰ ਹੁਣ ਇਹ ਉਡੀਕ ਹੈ ਉਹਨਾਂ ਦੇ ਕਾਰਗੁਜ਼ਾਰ ਦੇ ਉੱਤੇ ਵੀ ਉਹ ਸਾਡੇ ਪਿੰਡ ਨੂੰ ਕਿਹੜੀ ਦਿਸ਼ਾ ਵੱਲ ਲੈ ਕੇ ਜਾਂਦੇ ਨੇ। ਜਿਸ ਤਰ੍ਹਾਂ ਸਰਦਾਰ ਸਰਪੰਚ ਦੀਵਾਨ ਸਿੰਘ ਜੀ ਨੇ ਬਹੁਤ ਵਧੀਆ ਕੰਮ ਕਰਕੇ ਪਿੰਡ ਵਿੱਚ ਅਲੱਗ-ਅਲੱਗ ਪਿੰਡਾਂ ਦੇ ਜਿਹੜੀਆਂ ਸਹੂਲਤਾਂ ਕਰਵਾਈਆਂ ਸੀਗੀਆਂ, ਪਿੰਡ ਵਾਸਤੇ ਲੈ ਕੇ ਆਏ ਸੀ। ਇਸ ਤਰ੍ਹਾਂ ਹੋਰ ਵੀ ਜਿੰਨੇ ਵੀ ਸਰਪੰਚ ਬਣੇ, ਉਹਨਾਂ ਨੇ ਆਪਣੀ ਆਪਣੀ ਲਿਆਕਤ ਦੇ ਹਿਸਾਬ ਨਾਲ, ਆਪਣੀ ਸੂਝਵਾਨ ਦੇ ਹਿਸਾਬ ਨਾਲ ਆਪਣੇ ਪਿੰਡ ਵਾਸਤੇ ਕੰਮ ਕੀਤੇ। ਜੋ ਵੀ ਉਹਨਾਂ ਨੇ ਕੰਮ ਕੀਤੇ, ਉਹ ਤੁਸੀਂ ਸਾਰੇ ਪਿੰਡ ਵਾਲੇ ਜਾਣਦੇ ਹੀ ਹੋ। ਇਸ ਕਰਕੇ ਦੋਸਤੋ, ਹੁਣ ਜਿਹੜੇ ਸਰਪੰਚ ਭਾਜੀ ਦਲਜੀਤ ਸਿੰਘ ਜੀ ਬਣੇ ਨੇ, ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਸਾਰਿਆਂ ਦੀ ਸਪੋਰਟ ਕਰੀਏ ਤੇ ਤਾਂ ਜੋ ਉਹ ਵੀ ਇੱਕ ਨਾ ਸਾਡੇ ਪਿੰਡ ਵਿੱਚ ਕੋਈ ਵਧੀਆ ਇੱਦਾਂ ਦਾ ਪ੍ਰੋਗਰਾਮ ਲੈ ਕੇ ਆਵੇ, ਜਿਹੜਾ ਸਾਡੀ ਯੰਗੈਸਟ ਵਾਸਤੇ, ਸਾਡੇ ਬੱਚਿਆਂ ਵਾਸਤੇ ਤੇ ਸਾਡੇ ਪਿੰਡ ਦੀ ਇੱਕ ਵਧੀਆ ਸਹੂਲਤ ਬਣੇ ਤੇ ਅੱਗੇ ਵਾਸਤੇ ਵੀ ਜਿਹੜਾ ਲੋਕ ਉਹਨਾਂ ਨੂੰ ਯਾਦ ਰੱਖਣ ਤੇ ਉਹਨਾਂ ਨੂੰ ਅੱਗੇ ਵੀ ਮੌਕਾ ਦੇਣ। ਤੇ ਮੈਂ ਤਾਂ ਇਹੀ ਤੁਹਾਨੂੰ ਇਹ ਕੁਛ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ, ਇਹ ਤਸਵੀਰਾਂ ਬੜੀ ਦੁਖਦਾਈ ਤਸਵੀਰਾਂ ਹੈ, ਕਿਉਂਕਿ ਅਸੀਂ ਇਹ ਸੋਚ ਕੇ ਛੱਡ ਦਿੰਦੇ ਹਾਂ ਵੀ ਇਹ ਜਿਹੜੀਆਂ ਤਸਵੀਰਾਂ ਨੇ ਇਹ ਸਰ ਸਰਕਾਰੀ ਪ੍ਰੋਪਰਟੀ ਹੈ, ਇਹਨੂੰ ਦੇਖੋ ਦੇਖੋ, ਨਹੀਂ ਦੇਖੋ ਤਾਂ ਕੋਈ ਗੱਲ ਨਹੀਂ। ਅਸਲ ਵਿੱਚ ਦੋਸਤੋ, ਇਹ ਸਰਕਾਰੀ ਪ੍ਰੋਪਰਟੀ ਨਹੀਂ ਹੈ। ਇਹ ਜਿੰਨੀਆਂ ਵੀ ਤਸਵੀਰਾਂ ਹੈ, ਜਿੰਨੀਆਂ ਵੀ ਇਹ ਤੁਹਾਨੂੰ ਦਰਸਾ ਰਹੀਆਂ, ਅਸਲ 'ਚ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਪੈਸੇ ਨਾਲ ਹੀ ਬਣੀਆਂ ਚੀਜ਼ਾਂ ਹੈ, ਜਿਹੜੀਆਂ ਅੱਜ ਤੁਹਾਡੇ ਪਿੰਡ ਦੇ ਵਿੱਚ ਖਰਾਬ ਹੋ ਰਹੀਆਂ ਤੇ ਇਹਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ, ਨਾ ਸਰਕਾਰ ਦਾ ਧਿਆਨ ਹੈ, ਨਾ ਸਾਡੇ ਆਪਣੇ ਕਿਸੇ ਹੋਰ ਦਾ ਧਿਆਨ ਹੈ। ਇਹਦੇ ਵਿੱਚ ਦੋਸਤੋ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਇਹ ਦੇਖਿਓ ਤੁਸੀਂ ਜਿਹੜਾ ਫੋਕਲ ਪੁਆਇੰਟ ਬਣਿਆ, ਜਿਹੜਾ ਗੋਦਾਮ ਬਣਿਆ ਹੋਇਆ, ਇਹ ਗੋਦਾਮ ਅੱਜ ਤੋਂ ਕੋਈ ਤੀਹ ਪੈਂਤੀ ਸਾਲ ਜਾਂ ਚਾਲੀ ਸਾਲ ਪਹਿਲੇ ਸਰਦਾਰ ਦੀਵਾਨ ਸਿੰਘ ਦੀ ਸਰਪੰਚੀ ਦੀ ਮੌਜੂਦਗੀ ਵਿੱਚ ਬਣਿਆ ਸੀ। ਉਸ ਤੋਂ ਬਾਅਦ ਇਸ ਜਿਹੜਾ ਬਿਲਡਿੰਗ ਹੈ, ਇਹਦਾ ਮੇਨਟੇਨੈਂਸ, ਇਹਦਾ ਕੁਛ ਵੀ ਸਾਨੂੰ ਅੱਜ ਤੱਕ ਦੇਖਣ ਲਈ ਨਹੀਂ ਮਿਲਿਆ। ਹੁਣ ਜਿਹੜੀ ਉਮੀਦ ਜਾਗੀ ਆ, ਉਹ ਸਰਪੰਚ ਬਲਜੀਤ ਸਿੰਘ ਜੀ ਉੱਪਰ ਜਾਗੀ ਹੈ, ਜਿਨ੍ਹਾਂ ਨੂੰ ਸਾਰੇ ਪਿੰਡ ਦੇ ਨੌਜਵਾਨਾਂ ਨੇ, ਬਲਕਿ ਸਾਰੇ ਮਤਲਬ ਇੱਕ ਬੱਚੇ ਤੋਂ ਲੈ ਕੇ ਇੱਕ ਬਜ਼ੁਰਗਾਂ ਤੱਕ, ਜਿਨ੍ਹਾਂ ਨੇ ਵੀ ਇਹਨਾਂ ਨੂੰ ਸਪੋਰਟ ਕੀਤੀ ਹੈ ਤੇ ਉਹਨਾਂ ਤੋਂ ਹੁਣ ਉਮੀਦ ਕਰਦੇ ਆ ਵੀ ਉਹ ਪਿੰਡ ਦੇ ਵਿੱਚ ਇੱਕ ਵਧੀਆ ਪ੍ਰੋਗਰਾਮ ਲੈ ਕੇ ਆਉਣ ਤਾਂ ਜੋ ਸਾਰਿਆਂ ਦਾ ਉਹ ਪਿਆਰ ਜਿੱਤ ਸਕਣ।